16 ਸਾਲ ਤੋਂ ਘੱਟ ਦੇ ਬੱਚੇ YouTube ਨਹੀਂ ਚਲਾ ਸਕਣਗੇ। ਜੇਕਰ 16 ਸਾਲ ਤੋਂ ਘੱਟ ਬੱਚੇ ਦਾ YouTube account ਹੁੰਦਾ ਹੈ ਤਾਂ YouTube ਨੂੰ ਫਾਈਨ ਲੱਗ ਸਕਦਾ ਹੈ। ਇਹ ਆਸਟ੍ਰੇਲੀਆ ਦੇ ਵੱਲੋਂ ਇੱਕ ਕਾਨੂੰਨ ਜਿਹੜਾ ਹੈ, ਇੱਕ ਤਰੀਕੇ ਦਾ ਬਿੱਲ ਉਹਨਾਂ ਦੇ ਵੱਲੋਂ ਸੰਸਦ ਦੇ ਵਿੱਚ ਲਿਆਂਦਾ ਗਿਆ। ਆਸਟ੍ਰੇਲੀਅਨ ਪ੍ਰਧਾਨ ਮੰਤਰੀ ਦੇ ਵੱਲੋਂ ਬੀਤੇ ਕੱਲ੍ਹ ਸੰਸਦ ਦੇ ਵਿੱਚ ਇੱਕ ਨਵਾਂ ਬਿੱਲ ਲਿਆਂਦਾ, ਜਿਸ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ YouTube 16 ਸਾਲ ਤੋਂ ਘੱਟ ਦੇ ਬੱਚੇ ਨਹੀਂ ਚਲਾ ਸਕਣਗੇ। ਜੇਕਰ ਕਿਸੇ 16 ਸਾਲ ਤੋਂ ਘੱਟ ਦੇ ਬੱਚੇ ਦਾ YouTube ਤੇ ਅਕਾਊਂਟ ਹੁੰਦਾ ਤਾਂ YouTube ਨੂੰ ਇਸ ਦਾ ਹਰਜਾਨਾ ਭਰਨਾ ਪਵੇਗਾ। ਦੱਸਦੀ ਕਿ ਇਸ ਦੀ ਜਾਣਕਾਰੀ ਜਿਹੜੀ ਹੈ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਸਾਹਮਣੇ ਆਈ ਹੈ। ਹਾਲ ਹੀ ਦੇ ਵਿੱਚ ਹੀ ਆਸਟ੍ਰੇਲੀਆ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਦੱਸਦੀ ਕਿ ਆਸਟ੍ਰੇਲੀਆ ਦੇ ਵਿੱਚ ਪਹਿਲਾਂ ਹੀ ਬੱਚਿਆਂ ਦੇ ਲਈ ਫੇਸਬੁੱਕ, ਸਨੈਪਚੈਟ, ਟਿਕਟੌਕ ਵਰਗੇ ਸੋਸ਼ਲ ਮੀਡੀਆ ਐਪਸ ਬੈਨ ਨੇ, ਤਾਂ YouTube ਉਸ ਦੌਰਾਨ ਇਹ ਸਾਰੇ ਬੈਨ ਤੋਂ ਵਾਂਝਾ ਰੱਖਿਆ ਹੋਇਆ ਸੀ, ਹਟਾਇਆ ਹੋਇਆ ਸੀ। ਤਾਂ ਹੁਣ YouTube ਨੂੰ ਵੀ ਜਿਹੜਾ ਹੈ ਇਸ ਬੈਨ ਦੇ ਅੰਦਰ ਲੈ ਆਂਦਾ ਗਿਆ, ਇੱਕ ਤਰੀਕੇ ਦੇ ਨਾਲ ਕਿਹਾ ਜਾ ਸਕਦਾ ਹੈ, ਕਿਉਂਕਿ YouTube 16 ਸਾਲ ਤੋਂ ਘੱਟ ਦੇ ਬੱਚੇ ਨਹੀਂ ਚਲਾ ਸਕਣਗੇ। ਇਸ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਕਾਨੂੰਨ ਜਿਹੜਾ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ 1 ਦਸੰਬਰ ਤੋਂ ਲਾਗੂ ਹੋਣ ਜਾ ਰਹੀਆਂ ਨੇ। ਆਸਟ੍ਰੇਲੀਅਨ ਪ੍ਰਧਾਨ ਮੰਤਰੀ ਦੇ ਵੱਲੋਂ ਇਸ ਦੀ ਜਾਣਕਾਰੀ ਦਿੱਤੀ ਹੈ ਤੇ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਜੇਕਰ ਇਹਨਾਂ ਨਿਯਮਾਂ ਦਾ ਉਲੰਘਣ ਹੁੰਦਾ ਹੈ ਤਾਂ ਇਸ ਮਾਮਲੇ ਦੇ ਵਿੱਚ YouTube ਨੂੰ 400 ਕਰੋੜ ਦਾ ਹਰਜਾਨਾ ਭੁਗਤਣਾ ਪੈ ਸਕਦਾ ਹੈ। ਹਾਲਾਂਕਿ YouTube ਦੇ ਵੱਲੋਂ ਜੋ ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਜਾਣਕਾਰੀ ਹੈ ਕਿ YouTube ਦੇ ਵੱਲੋਂ ਸਰਕਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਇਸ ਮਾਮਲੇ 'ਚ ਕੀਤੀ ਜਾ ਰਹੀ ਹੈ। ਉਹ ਕਹਿ ਰਹੇ ਨੇ ਕਿ ਅਸੀਂ ਇੱਕ ਵੀਡੀਓ ਸ਼ੇਅਰਿੰਗ ਪਲੇਟਫਾਰਮ ਆ, ਕੋਈ ਸੋਸ਼ਲ ਮੀਡੀਆ ਐਪ ਨਹੀਂ ਹੈ, ਤਾਂ ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਵੀ ਸਰਕਾਰ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਪਰ ਫਿਲਹਾਲ ਦਾ ਜੋ ਫੈਸਲਾ ਹੈ ਉਹ ਇਹੀ ਹੈ ਕਿ ਬੱਚੇ ਜਿਹੜੇ ਨੇ 16 ਸਾਲ ਤੋਂ ਘੱਟ ਨੇ, ਉਹ YouTube ਨਹੀਂ ਚਲਾ ਸਕਣਗੇ। ਕਿਹਾ ਜਾ ਰਿਹਾ ਹੈ ਕਿ ਬੱਚਿਆਂ ਨੂੰ YouTube ਕੁਝ ਅਜਿਹੇ ਤਰੀਕੇ ਦਾ ਐਲਗੋਰਿਦਮ ਦਿਖਾਉਂਦਾ ਹੈ, ਜਿਸ ਤਰੀਕੇ ਬੱਚੇ ਲਗਾਤਾਰ ਦੇਖਦੇ ਨੇ, ਉਹ ਐਲਗੋਰਿਦਮ ਬੱਚਿਆਂ ਦੇ ਵਿੱਚ ਕਈ ਤਰੀਕੇ ਦੇ ਬਿਹੇਵੀਅਰ ਚੇਂਜਸ ਲੈ ਕੇ ਆਉਂਦਾ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਹੁਣ ਇਹ ਫੈਸਲਾ ਜਿਹੜਾ ਹੈ ਲਿਆ ਗਿਆ ਹੈ। 16 ਸਾਲ ਤੋਂ ਘੱਟ ਦੇ ਬੱਚੇ YouTube ਨਹੀਂ ਚਲਾ ਸਕਣਗੇ। ਜੇਕਰ 16 ਸਾਲ ਤੋਂ ਘੱਟ ਬੱਚੇ ਦਾ YouTube account ਹੁੰਦਾ ਹੈ ਤਾਂ YouTube ਨੂੰ ਫਾਈਨ ਲੱਗ ਸਕਦਾ ਹੈ। ਇਹ ਆਸਟ੍ਰੇਲੀਆ ਦੇ ਵੱਲੋਂ ਇੱਕ ਕਾਨੂੰਨ ਜਿਹੜਾ ਹੈ, ਇੱਕ ਤਰੀਕੇ ਦਾ ਬਿੱਲ ਉਹਨਾਂ ਦੇ ਵੱਲੋਂ ਸੰਸਦ ਦੇ ਵਿੱਚ ਲਿਆਂਦਾ ਗਿਆ। ਆਸਟ੍ਰੇਲੀਅਨ ਪ੍ਰਧਾਨ ਮੰਤਰੀ ਦੇ ਵੱਲੋਂ ਬੀਤੇ ਕੱਲ੍ਹ ਸੰਸਦ ਦੇ ਵਿੱਚ ਇੱਕ ਨਵਾਂ ਬਿੱਲ ਲਿਆਂਦਾ, ਜਿਸ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ YouTube 16 ਸਾਲ ਤੋਂ ਘੱਟ ਦੇ ਬੱਚੇ ਨਹੀਂ ਚਲਾ ਸਕਣਗੇ। ਜੇਕਰ ਕਿਸੇ 16 ਸਾਲ ਤੋਂ ਘੱਟ ਦੇ ਬੱਚੇ ਦਾ YouTube ਤੇ ਅਕਾਊਂਟ ਹੁੰਦਾ ਤਾਂ YouTube ਨੂੰ ਇਸ ਦਾ ਹਰਜਾਨਾ ਭਰਨਾ ਪਵੇਗਾ। ਦੱਸਦੀ ਕਿ ਇਸ ਦੀ ਜਾਣਕਾਰੀ ਜਿਹੜੀ ਹੈ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਸਾਹਮਣੇ ਆਈ ਹੈ। ਹਾਲ ਹੀ ਦੇ ਵਿੱਚ ਹੀ ਆਸਟ੍ਰੇਲੀਆ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਦੱਸਦੀ ਕਿ ਆਸਟ੍ਰੇਲੀਆ ਦੇ ਵਿੱਚ ਪਹਿਲਾਂ ਹੀ ਬੱਚਿਆਂ ਦੇ ਲਈ ਫੇਸਬੁੱਕ, ਸਨੈਪਚੈਟ, ਟਿਕਟੌਕ ਵਰਗੇ ਸੋਸ਼ਲ ਮੀਡੀਆ ਐਪਸ ਬੈਨ ਨੇ, ਤਾਂ YouTube ਉਸ ਦੌਰਾਨ ਇਹ ਸਾਰੇ ਬੈਨ ਤੋਂ ਵਾਂਝਾ ਰੱਖਿਆ ਹੋਇਆ ਸੀ, ਹਟਾਇਆ ਹੋਇਆ ਸੀ। ਤਾਂ ਹੁਣ YouTube ਨੂੰ ਵੀ ਜਿਹੜਾ ਹੈ ਇਸ ਬੈਨ ਦੇ ਅੰਦਰ ਲੈ ਆਂਦਾ ਗਿਆ, ਇੱਕ ਤਰੀਕੇ ਦੇ ਨਾਲ ਕਿਹਾ ਜਾ ਸਕਦਾ ਹੈ, ਕਿਉਂਕਿ YouTube 16 ਸਾਲ ਤੋਂ ਘੱਟ ਦੇ ਬੱਚੇ ਨਹੀਂ ਚਲਾ ਸਕਣਗੇ। ਇਸ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਕਾਨੂੰਨ ਜਿਹੜਾ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ 1 ਦਸੰਬਰ ਤੋਂ ਲਾਗੂ ਹੋਣ ਜਾ ਰਹੀਆਂ ਨੇ। ਆਸਟ੍ਰੇਲੀਅਨ ਪ੍ਰਧਾਨ ਮੰਤਰੀ ਦੇ ਵੱਲੋਂ ਇਸ ਦੀ ਜਾਣਕਾਰੀ ਦਿੱਤੀ ਹੈ ਤੇ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਜੇਕਰ ਇਹਨਾਂ ਨਿਯਮਾਂ ਦਾ ਉਲੰਘਣ ਹੁੰਦਾ ਹੈ ਤਾਂ ਇਸ ਮਾਮਲੇ ਦੇ ਵਿੱਚ YouTube ਨੂੰ 400 ਕਰੋੜ ਦਾ ਹਰਜਾਨਾ ਭੁਗਤਣਾ ਪੈ ਸਕਦਾ ਹੈ। ਹਾਲਾਂਕਿ YouTube ਦੇ ਵੱਲੋਂ ਜੋ ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਜਾਣਕਾਰੀ ਹੈ ਕਿ YouTube ਦੇ ਵੱਲੋਂ ਸਰਕਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਇਸ ਮਾਮਲੇ 'ਚ ਕੀਤੀ ਜਾ ਰਹੀ ਹੈ। ਉਹ ਕਹਿ ਰਹੇ ਨੇ ਕਿ ਅਸੀਂ ਇੱਕ ਵੀਡੀਓ ਸ਼ੇਅਰਿੰਗ ਪਲੇਟਫਾਰਮ ਆ, ਕੋਈ ਸੋਸ਼ਲ ਮੀਡੀਆ ਐਪ ਨਹੀਂ ਹੈ, ਤਾਂ ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਵੀ ਸਰਕਾਰ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਪਰ ਫਿਲਹਾਲ ਦਾ ਜੋ ਫੈਸਲਾ ਹੈ ਉਹ ਇਹੀ ਹੈ ਕਿ ਬੱਚੇ ਜਿਹੜੇ ਨੇ 16 ਸਾਲ ਤੋਂ ਘੱਟ ਨੇ, ਉਹ YouTube ਨਹੀਂ ਚਲਾ ਸਕਣਗੇ। ਕਿਹਾ ਜਾ ਰਿਹਾ ਹੈ ਕਿ ਬੱਚਿਆਂ ਨੂੰ YouTube ਕੁਝ ਅਜਿਹੇ ਤਰੀਕੇ ਦਾ ਐਲਗੋਰਿਦਮ ਦਿਖਾਉਂਦਾ ਹੈ, ਜਿਸ ਤਰੀਕੇ ਬੱਚੇ ਲਗਾਤਾਰ ਦੇਖਦੇ ਨੇ, ਉਹ ਐਲਗੋਰਿਦਮ ਬੱਚਿਆਂ ਦੇ ਵਿੱਚ ਕਈ ਤਰੀਕੇ ਦੇ ਬਿਹੇਵੀਅਰ ਚੇਂਜਸ ਲੈ ਕੇ ਆਉਂਦਾ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਹੁਣ ਇਹ ਫੈਸਲਾ ਜਿਹੜਾ ਹੈ ਲਿਆ ਗਿਆ ਹੈ।